ਪਿੰਡ ਜੱਲੋਕੇ, ਥਾਣਾ ਮਮਦੋਟ ਵਿਖੇ 14 ਸਾਲ ਦੀ ਕੁੜੀ, ਉਹ PUBG ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ, ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ PUBG ਖੇਡਦਿਆਂ। ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ।
PUBG game ਜਿਹੜੀ ਹੈ ਉਹ ਖੇਡਦੇ ਸੀਗੇ, ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ ਤੇ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
PUBG ਖੇਡਦੀ ਇੱਕ 14 ਸਾਲਾਂ ਦੀ ਬੱਚੀ ਘਰ ਦੇ ਵਿੱਚੋਂ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਹੁਣ ਮਮਦੋਟ ਪੁਲਿਸ ਨੇ ਉਸ ਬੱਚੀ ਨੂੰ ਕਰੀਬ 19 ਦਿਨਾਂ ਬਾਅਦ ਗਾਜ਼ੀਆਬਾਦ ਤੋਂ ਬਰਾਮਦ ਕੀਤਾ ਹੈ। ਜੀ ਹਾਂ, ਫਿਰੋਜ਼ਪੁਰ ਦੇ ਮਮਦੋਟ ਦੇ ਪਿੰਡ ਸਾਹਣਕੇ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ। ਪਰਿਵਾਰ ਨੇ ਦੱਸਿਆ ਸੀ ਕਿ ਉਹਨਾਂ ਦੀ ਬੱਚੀ PUBG game ਖੇਡਦੀ ਹੈ ਤੇ ਇਸੇ ਦੌਰਾਨ ਉਹ ਡਿਪਰੈਸ਼ਨ ਦੇ ਵਿੱਚ ਰਹਿੰਦੀ ਸੀ ਤੇ ਉਹ ਘਰ ਦੇ ਵਿੱਚੋਂ ਰਾਤ ਨੂੰ ਗਾਇਬ ਹੋ ਗਈ। ਉਸ ਦੀਆਂ CCTV videos ਵੀ ਸਾਹਮਣੇ ਆਈਆਂ ਸੀ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਨੇ ਉਸ ਬੱਚੀ ਨੂੰ ਗਾਜ਼ੀਆਬਾਦ ਤੋਂ ਬਰਾਮਦ ਕੀਤਾ ਹੈ। ਪਰਿਵਾਰ ਵੀ ਬਹੁਤ ਜ਼ਿਆਦਾ ਖੁਸ਼ ਹੈ ਤੇ ਉਹਨਾਂ ਦੇ ਵੱਲੋਂ ਪੁਲਿਸ ਦਾ ਵੀ ਧੰਨਵਾਦ ਕੀਤਾ ਗਿਆ ਤੇ ਉਧਰ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਸ ਬੱਚੀ ਦੇ ਵੱਲੋਂ PUBG game ਖੇਡੀ ਜਾਂਦੀ ਸੀ। ਇਸੇ ਦੌਰਾਨ ਇੱਕ ਨੌਜਵਾਨ ਦੇ ਨਾਲ ਉਸ ਦੀ ਗੱਲਬਾਤ ਹੋਈ, ਉਸ ਦੇ ਨਾਲ ਦੋਸਤੀ ਹੋਈ, ਜਿਸ ਤੋਂ ਬਾਅਦ ਦੋਵਾਂ ਨੇ ਮਿਲਣ ਦਾ ਪਲਾਨ ਬਣਾਇਆ। ਗਾਜ਼ੀਆਬਾਦ ਤੋਂ ਨੌਜਵਾਨ ਮਮਦੋਟ ਦੇ ਵਿੱਚ ਉਸ ਨੂੰ ਲੈਣ ਲਈ ਆਇਆ ਤੇ 14 ਸਾਲਾਂ ਦੀ ਬੱਚੀ ਉਸ ਨੌਜਵਾਨ ਦੇ ਨਾਲ ਚਲੀ ਜਾਂਦੀ ਹੈ ਰਾਤ ਨੂੰ। ਦੱਸ ਦਈਏ ਕਿ 19 ਦਿਨਾਂ ਬਾਅਦ ਪੁਲਿਸ ਦੇ ਵੱਲੋਂ ਇਸ ਬੱਚੀ ਨੂੰ ਬਰਾਮਦ ਕੀਤਾ ਗਿਆ ਹੈ। ਨੌਜਵਾਨ ਫਰਾਰ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਬੱਚੀ ਨੂੰ ਉਸਦੇ ਘਰਦਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਤੇ PUBG game ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ 4-5 ਮਹੀਨੇ ਪਹਿਲਾਂ, ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ। ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ। ਜਿਵੇਂ ਉਸਨੇ ਇਹਨਾਂ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ, ਉਹ ਫਿਰ ਇਹ ਗੁੱਡੀਆਂ ਉਸ ਹਿਸਾਬ ਦੇ ਨਾਲ ਯਾਨੀ ਕਿ
ਕਿਸ ਤਰੀਕ ਨੂੰ ਕੁੜੀ ਲਾਪਤਾ ਹੋ ਗਈ ਸੀ?
ਇਹ 22 ਤਰੀਕ ਨੂੰ ਜੀ।
ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ?
ਇਹ ਸਰ ਲੱਭੀ ਇਸ ਤਰ੍ਹਾਂ ਹੀ ਜੀ ਸਰ, SHO ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ, ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ। ਫਿਰ ਉਹ ਅਸੀਂ ਯਾਨੀ ਕਿ ਗਏ ਆ।
ਪਰਸੋਂ ਕਿਹੜੀ ਤਰੀਕ ਸੀਗੀ? ਪਰਸੋਂ ਜੀ।
ਹਾਂਜੀ, ਕਦੋਂ?
ਅੱਜ ਤੋਂ 2 ਦਿਨ ਪਹਿਲਾਂ, 8 ਤਰੀਕ, ਹਾਂ, 8 ਤਰੀਕ ਸੀਗੀ। ਗਏ ਆ, ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ। ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ ਗਾਜ਼ੀਆਬਾਦ, ਪਹੁੰਚਣ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ, ਉੱਥੇ ਉੱਥੇ ਅਸੀਂ ਨਾਲ ਯਾਨੀ ਕਿ ਪੁਲਿਸ ਦੇ ਅਸੀਂ, ਮੈਂ ਵੀ ਸੀਗਾ, ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਉੱਥੇ ਛਾਪਾ ਮਾਰਿਆ।
ਅੱਛਾ, ਘਰ ਵਿੱਚੋਂ ਮਿਲੀ ਹੈ ਲੜਕੀ?
ਘਰ ਦੇ ਵਿੱਚੋਂ ਮਿਲੀ, ਹਾਂਜੀ। ਉਹ ਆਪ ਹੈ ਨਹੀਂ ਸੀਗੇ, ਬਟ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
ਕਿੰਨੀ ਉਮਰ ਬੇਟੀ ਦੀ?
ਮੇਰੀ ਸਰ ਬੇਟੀ ਦੀ ਹੈਗੀ 13 ਸਾਲ ਤੇ 5 ਮਹੀਨੇ ਹੈ ਜੀ।
ਹੁਣ ਤੁਸੀਂ ਰਾਜੀ ਹੋ?
ਬਹੁਤ ਬਹੁਤ ਰਾਜੀ ਹਾਂ, ਬਹੁਤ ਖੁਸ਼ੀ ਹੈ ਜੀ। ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ, ਮੈਂ ਤੁਹਾਨੂੰ ਦੱਸੀ ਜਾਂਦਾ, ਬਹੁਤ ਜ਼ਿਆਦਾ ਖੁਸ਼ੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਭ ਸਕੀ?
ਹਾਂਜੀ।
ਕਿਸ ਤਰ੍ਹਾਂ ਲੱਭ ਸਕੀ?
ਲੱਭ ਸਕੀ ਇਸ ਤਰ੍ਹਾਂ SHO ਸਾਹਿਬ ਨੇ, ਸਰ ਆਪਣੇ ਬੈਠੇ ਆ ਸਰ, ਇਹਨਾਂ ਦੇ ਕਰਕੇ ਸਾਰਾ ਕੁਝ ਹੋਇਆ ਜੀ।
ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੈ ਜੀ। ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿ ਉਹ ਇੱਕ ਹੁੰਦਾ ਵੀ ਲੋਕ ਕਹਿੰਦੇ ਆ ਜਿਵੇਂ ਪੈਸੇ ਲੈਂਦੇ ਆ ਜਾਂ ਕੋਈ ਇਹ ਕਰਦੇ ਆ, 1 ਰੁਪਈਆ ਵੀ ਨਹੀਂ ਮੇਰਾ ਇਹਨਾਂ ਨੇ ਲੱਗਣ ਦਿੱਤਾ ਜੀ।
ਬੇਟੀ ਕਿਹੜੀ ਕਲਾਸ ਚ ਪੜ੍ਹਦੀ ਹੈ?
ਅੱਠਵੀਂ 'ਚ।
ਬਰਾਮਦਗੀ ਹੋਈ?
ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋਕੇ ਥਾਣਾ ਮਮਦੋਟ ਵਿਖੇ 14 ਸਾਲ ਦੀ ਕੁੜੀ, ਜਿਹਦਾ ਨਾਮ ਅੰਜੂ ਬਾਲਾ ਹੈ, ਉਹ PUBG ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ, ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ। ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ 267 ਮਿਤੀ 25 ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ under the leadership of SHO Mamdot Inspector Abhinav Chauhan. ਇਸ ਟੀਮ ਨੇ ਟੈਕਨੀਕਲੀ ਟਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦਿਆਂ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ। ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਹੈ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ PUBG ਖੇਡਦਿਆਂ, ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ 'ਚ ਮਿਲਣ ਦਾ ਪਲਾਨ ਬਣਾਇਆ। ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ। ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੋਟ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ।
ਸਰ, ਕੀ ਸੋਰਸਸ ਜੁਟਾਏ ਗਏ ਸੀਗੇ?
ਇਹ ਟੈਕਨੀਕਲ ਇਨਵੈਸਟੀਗੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ PUBG game ਜਿਹੜੀ ਕੁੜੀ ਖੇਡਦੀ ਸੀ, ਉਸ ਚੋਂ ਅਸੀਂ ਲਿੰਕ ਲੱਭਿਆ, ਉਸਦੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟਰੇਸ ਕੀਤੀਆਂ ਸੀ, ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ।
ਦੋਸ਼ੀ ਗ੍ਰਿਫਤਾਰ ਹੈ ਜੀ?
ਨਹੀਂ, ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ।
ਇਹ ਪਤਾ ਲੱਗਾ ਕਿ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਇੱਥੋਂ ਦੋਨੋਂ ਜਣੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਕਿੱਥੋਂ ਗਏ ਨੇ, ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੋਂ ਜਾਣ ਦਾ। ਉਹ ਜਿਵੇਂ ਕਿ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ, ਉਹ ਦੱਸ ਦਿੱਤਾ ਜਾਊ।
ਕੁੜੀ ਕਿੰਨੇ ਚਿਰ ਤੋਂ ਉਸ ਦੇ ਲਿੰਕ ਦੇ ਵਿੱਚ ਸੀਗੀ?
ਤਕਰੀਬਨ ਪਿਛਲੇ 1 ਤੋਂ 1.5 ਮਹੀਨੇ ਤੋਂ।
ਕਿੰਨੀ ਦੂਰ ਹੈ ਜੀ?
ਕੁੜੀ ਹੁਣ ਮਾਪਿਆਂ ਦੇ ਹਵਾਲੇ ਕਰ ਦਿੱਤੀ ਗਈ?
ਜੀ, ਮਾਪਿਆਂ ਦੇ ਹਵਾਲੇ ਉਹਨੂੰ ਸੇਫਲੀ ਰਿਕਵਰ ਕਰਕੇ ਹਵਾਲੇ ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਜਾਰੀ।
ਇੱਥੋਂ ਗਾਜ਼ੀਆਬਾਦ ਕਿੰਨੀ ਕੁ ਦੂਰੀ ਤੇ ਹੈ?
ਇਹ ਤੋਂ ਤਕਰੀਬਨ 8 8.5 ਘੰਟੇ ਦੂਰ।
ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਉਸ ਮੁਲਜ਼ਮ ਨੂੰ ਵੀ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਜਤਾਈ ਗਈ ਹੈ। ਪੁਲਿਸ ਦੇ ਵੱਲੋਂ ਫਿਲਹਾਲ ਇਸ ਬੱਚੀ ਨੂੰ ਉਹਨਾਂ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.